ਆਹ ਜਿਹੜੀ ਘਟਨਾ ਹੋਈ ਆ ਰਾਤ, ਇਹ ਕਿਵੇਂ, ਕੀ ਕਾਰਨ ਬਣਿਆ?
ਹਾਂਜੀ, ਕੋਈ ਪਤਾ ਨਹੀਂ ਜੀ ਸਾਨੂੰ। ਦੀਵਾਲੀ ਦਾ ਵੀ ਜਿਵੇਂ ਹੈਗਾ ਦਿਨ ਤਿਉਹਾਰ ਆ, ਵੀ ਲੋਕੀ ਪਟਾਕੇ ਚਲਾ ਰਹੇ ਸੀ, ਸਾਨੂੰ ਤਾਂ ਪਤਾ ਹੀ ਨਹੀਂ ਅੱਗ ਕਿੱਦਾਂ ਲੱਗੀ ਆ।
ਤੁਸੀਂ ਕਿੱਥੇ ਸੀਗੇ ਉਦੋਂ?
ਅਸੀਂ ਸੁੱਤੇ ਪਏ ਸੀਗੇ ਜੀ ਥੱਲੇ, ਸਾਨੂੰ ਤਾਂ ਉਦੋਂ ਪਤਾ ਲੱਗਾ ਜਦੋਂ ਅੱਗ ਬਹੁਤ ਜ਼ਿਆਦਾ ਚੜ੍ਹ ਗਈ ਹੈ ਛੱਤ ਤੇ।
ਕਿੰਨਾ ਕੁ ਨੁਕਸਾਨ ਹੋਇਆ?
ਹਾਂਜੀ, ਨੁਕਸਾਨ ਬੱਚਿਆਂ ਦਾ, ਬੇਟੀਆਂ ਦੋ, ਉਹਨਾਂ ਦਾ ਦਾਜ ਦਹੇਜ ਬਣਾ ਕੇ ਰੱਖਿਆ ਸੀਗਾ, ਜਿਵੇਂ ਮੰਜੇ ਬਿਸਤਰੇ, ਜਾਣੀ ਕਿ ਸਿਆਲਾਂ ਦਾ ਜੋ ਬਿਸਤਰਾ ਵੀ ਨਹੀਂ ਸਾਡੇ ਉੱਪਰ ਲੈਣ ਨੂੰ ਬਚਿਆ।
ਬੇਟੀਆਂ ਦੇ ਵਿਆਹ ਵਾਸਤੇ ਸਮਾਨ ਰੱਖਿਆ ਸੀ ਤੁਸੀਂ ਬਣਾ ਕੇ ਉਹਨਾਂ ਦਾ?
ਹਾਂਜੀ।
ਕੀ ਕੀ ਨੁਕਸਾਨ ਹੋਇਆ ਹੋਰ?
ਹਾਂਜੀ, ਬੱਚਿਆਂ ਦੀਆਂ ਬੁੱਕਾਂ ਵਗੈਰਾ, ਸਾਈਕਲ ਵਗੈਰਾ, ਸਕੂਲ ਜਾਣ ਸਾਰਾ ਸਮਾਨ ਹੀ ਮੇਰੇ ਘਰ ਦਾ ਟੋਟਲ ਜੋ ਵੀ ਹੈਗਾ। ਵੀ ਅਸੀਂ ਇਹ ਕਹਿੰਦੇ ਵੀ ਸਿਆਲ ਸਾਡਾ ਤਾਂ ਬਿਸਤਰਾ ਤੱਕ ਨਹੀਂ ਉੱਪਰ ਲੈਣ ਵਾਲਾ ਬਚਿਆ।
ਜਦੋਂ ਅੱਗ ਲੱਗੀ ਹੈ, ਕੋਈ ਕਾਰਨ, ਕੋਈ ਤੁਸੀਂ ਹਟੜੀ ਵਗੈਰਾ, ਕੋਈ ਜੋਤ ਵਗੈਰਾ ਲਾਈ ਹੋਵੇ ਉੱਪਰ ਕੋਈ?
ਨਹੀਂ ਵੀਰ ਜੀ, ਕੁਛ ਨਹੀਂ ਏਦਾਂ ਦਾ। ਹਾਂਜੀ, ਬਸ ਏਦਾਂ ਵੀ ਬੱਚੇ ਪਟਾਕੇ ਚਲਾ ਰਹੇ ਆਸੇ ਪਾਸੇ, ਇਹ ਨਹੀਂ ਪਤਾ ਵੀ ਕਿੱਦਾਂ ਅੱਗ ਲੱਗੀ, ਸਾਨੂੰ ਇਹ ਨਹੀਂ ਪਤਾ ਵੀ ਕੋਈ ਪਟਾਕਿਆਂ ਨਾਲ ਲੱਗ ਗਈ ਹੈ ਜਾਂ ਕੋਈ ਕਾਰਨ ਨਹੀਂ ਏਦਾਂ ਸਾਨੂੰ ਪਤਾ।
ਨਾਲ ਛੱਤਾਂ ਦਾ ਵੀ ਨੁਕਸਾਨ ਹੋਇਆ ਜੀ?
ਹਾਂਜੀ, ਸਾਰੀਆਂ ਸਲੇਟਾਂ ਸੜ ਕੇ, ਹਾਂਜੀ, ਸਾਰਾ ਕੁਛ ਵੀਰ ਜੀ ਸਵਾਹ, ਤੁਸੀਂ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਛ।
ਮਤਲਬ ਇੰਨਾ ਕਿ ਤੁਹਾਡਾ ਘਰ ਸੀਗਾ?
ਹਾਂਜੀ।
ਉਹੀ ਸੜ ਕੇ ਜਿਹੜਾ ਸੁਆਹ ਹੋ ਗਿਆ।
ਹਾਂਜੀ ਵੀਰ ਜੀ।
ਤੇ ਤੁਹਾਡੀ ਦੀਵਾਲੀ ਆ ਜਿਹੜੀ, ਕਾਹਦੀ ਦੀਵਾਲੀ ਰਹੀ?
ਹਾਂਜੀ, ਘਰਾਂ ਦਾ ਵੀਰ ਜੀ ਕੰਮ ਕਾਰ ਕਰਕੇ ਮਸਾਂ ਤਾਂ ਬਣਾਇਆ ਸਾਰਾ ਕੁਛ।
ਤੁਸੀਂ ਘਰਾਂ 'ਚ ਕੰਮ ਕਰਦੇ ਆ ਜੀ?
ਹਾਂਜੀ।
ਤੇ ਤੁਹਾਡਾ ਹਸਬੰਡ, ਤੁਹਾਡਾ ਪਤੀ?
ਹਾਂਜੀ, ਉਹ ਵੀ ਦਿਹਾੜੀ ਜੋਤਾ ਹੀ ਕਰਦੇ ਆ ਜੀ।
ਅੱਛਾ।
ਕੰਬਲ ਕਿੰਨੇ ਸੀਗੇ?
ਕੰਬਲ 6-7 ਸੀਗੇ, ਬੱਚਿਆਂ ਲਈ ਬਣਾ ਕੇ ਰੱਖਿਆ ਸੀ ਸਮਾਨ। ਚਲੋ ਬੇਟੀਆਂ ਜਵਾਨ, ਅਗਲਾ ਬਣਾ ਕੇ ਰੱਖਦਾ ਗਾ।
ਮੈਂ ਸਾਰਾ ਸਮਾਨ ਸੀਗਾ।
ਮੰਜੇ ਕਿੰਨੇ ਸੀ?
ਮੰਜੇ ਪੰਜ ਸੀਗੇ।
ਤੇ ਸਾਈਕਲ ਦੇ ਵੀ ਨੁਕਸਾਨ ਹੋਇਆ ਨਾਲ?
ਹਾਂਜੀ, ਬੱਚੇ ਸਕੂਲ ਜਾਂਦੇ ਸੀਗੇ।
ਅੱਛਾ, ਸਕੂਲ ਵਾਲੇ ਬੱਚਿਆਂ ਦਾ ਸਾਈਕਲ ਵੀ ਚਲਾ ਗਿਆ।
ਹਾਂਜੀ, ਸਾਈਕਲ ਇੱਕ ਹੀ ਆ ਜੀ।
ਬੱਚੇ ਕਿੰਨੇ ਨੇ?
ਬੱਚੇ ਦੋ ਬੇਟੀਆਂ ਹੀ ਆ ਜੀ।
ਦੋ ਬੇਟੀਆਂ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਸਾਡੀ ਤਾਂ ਵੀਰ ਜੀ ਕੁਛ ਨਹੀਂ, ਵੀ ਜੋ ਵੀ ਹੋ ਸਕਦਾ ਸਾਡੀ ਮਦਦ ਕੀਤੀ
ਕੋਈ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਤੁਸੀਂ ਕੋਈ ਅਪੀਲ ਕਰਦੇ ਆ?
ਹਾਂਜੀ, ਅਸੀਂ ਕਹਿੰਦੇ ਵੀ ਜੋ ਵੀ ਅਸੀਂ ਗਰੀਬ ਆ, ਮੈਂ ਘਰਾਂ ਦਾ ਕੰਮ ਕਰਕੇ ਮਸਾਂ ਥੋੜਾ ਥੋੜਾ ਕਰਕੇ ਬੱਚਿਆਂ ਲਈ ਬਣਾਇਆ ਗਾ। ਇੱਕ ਦਿਨ 'ਚ ਸਾਰਾ ਕੁਛ ਸੜ ਕੇ ਸਵਾਹ ਹੋ ਗਿਆ। ਪਤਾ ਨਹੀਂ ਹੁਣ ਕਿੰਨੇ ਸਾਲ ਸਾਨੂੰ ਲੱਗਣਗੇ ਸੈੱਟ ਹੋਣ ਨੂੰ।
ਤੁਹਾਡਾ ਟੈਲੀਫੋਨ ਨੰਬਰ ਹੈ ਕੋਈ, ਬੋਲ ਦਿਓ।
ਹਾਂਜੀ।
ਕਿੰਨਾ ਜੀ?
ਹਾਂਜੀ, 97801 82415।
ਇੱਕ ਵਾਰੀ ਫੇਰ ਬੋਲ ਦਿਓ।
ਹਾਂਜੀ, 97801 82415।
ਤੁਹਾਡੇ ਕੋਲੇ ਹੁੰਦਾ ਇਹ ਫੋਨ?
ਹਾਂਜੀ।
ਕੋਈ ਇੱਥੇ ATM ਵਗੈਰਾ, ਬੈਂਕ ਨਾਲ ਇਹੀ ਫੋਨ ਅਟੈਚ ਆ?
ਹਾਂਜੀ।
ਜੇ ਕੋਈ ਸਮਾਜ ਸੇਵੀ ਸੰਸਥਾਵਾਂ ਚਾਹਣ ਕੋਈ ਤੁਹਾਡੀ ਮਦਦ ਕਰਨੀ ਹੋਵੇ, ਇਸ ਨੰਬਰ ਤੇ ਪਾ ਦੇਵੇ।
ਹਾਂਜੀ।
ਨਾਲ ਦੇ ਨਾਲ ਤੁਸੀਂ ਜਿਵੇਂ ਲੋਕਲ MLA ਆ ਜਾਂ ਪ੍ਰਸ਼ਾਸਨ ਆ, ਉਹਨਾਂ ਨੂੰ ਤੁਸੀਂ ਕੀ ਮੰਗ ਕਰਦੇ ਹੋ ਉਹਨਾਂ ਤੋਂ?
ਹਾਂਜੀ, ਅਸੀਂ ਇਹੀ ਮੰਗ ਕਰਦੇ ਹਾਂ ਜੀ, ਸਾਡੀ ਜਿੰਨੀ ਵੀ ਹੋ ਸਕਦਾ ਥੋੜ੍ਹੀ ਬਹੁਤੀ ਮਦਦ ਕੀਤੀ ਜਾਵੇ ਤਾਂ ਕਿ ਮੇਰੇ ਤਾਂ ਕੁਛ ਵੀ ਨਹੀਂ ਬਚਿਆ ਵੀਰ ਜੀ, ਸਿਆਲਾਂ ਵਾਲਾ ਕੱਪੜਾ ਤਿੱਕਰ ਨਹੀਂ ਉੱਪਰ ਲੈਣ ਵਾਲਾ ਬਚਿਆ, ਵੀ ਜਿੰਨੀ ਹੋ ਸਕਦਾ ਵੀ ਮਦਦ ਕੀਤੀ ਜਾਵੇ ਤਾਂ ਸਾਡਾ ਨੁਕਸਾਨ ਤਾਂ ਹੁਣ ਨਹੀਂ ਪੂਰਾ ਹੋ ਸਕਦਾ, ਪਰ ਜੋ ਮਦਦ ਜਿੰਨੀ ਹੋ ਸਕਦੀ ਹੈ ਚਲੋ ਕੀਤੀ ਜਾਵੇ।
ਬੇਟੀਆਂ ਸਕੂਲ ਜਾਂਦੀਆਂ?
ਹਾਂਜੀ, ਸਕੂਲ ਜਾਂਦੀਆਂ ਜੀ।
ਹੁਣ ਉਹਨਾਂ ਨੂੰ ਵੀ ਔਖਾ ਹੋ ਗਿਆ ਜਾਣਾ ਹਨਾ ਕਿ ਉਹਨਾਂ ਕੋਲ ਕਿਤਾਬਾਂ ਵੀ ਸੜ ਗਈਆਂ ਉਹਨਾਂ ਦੀਆਂ?
ਹਾਂਜੀ, ਬੁੱਕਾਂ ਵੀ, ਸਾਈਕਲ ਵਗੈਰਾ, ਹਾਂਜੀ, ਸਾਰਾ ਕੁਛ। ਹਾਂਜੀ, ਕਿਤਾਬਾਂ ਵੀ।
ਕਿਹੜੀ ਕਿਹੜੀ ਕਲਾਸ ਚ ਹੈ ਬੱਚੇ?
ਹਾਂਜੀ, ਇੱਕ 10ਵੀਂ 'ਚ ਹੈ ਜੀ, ਇੱਕ ਬੀਏ ਕਰ ਰਹੀ ਹੈ ਬੇਟੀ।
ਅੱਛਾ, ਉਹਨਾਂ ਦਾ
ਵਗੈਰਾ ਸਾਰੇ ਜਾਂ ਬਿਸਤਰੇ ਰੂੰ ਵਾਲੇ ਸਾਰੇ, ਹਾਂਜੀ, ਵੀ ਜਾਣੀ ਕਿ ਕੁਛ ਨਹੀਂ ਹੈਗਾ ਵੀ ਏਦਾਂ ਬੱਚਾ, ਪੇਟੀ ਦਾ ਨੁਕਸਾਨ ਸਾਰਾ, ਪੇਟੀ ਵਰਤਣ ਵਾਲੀ ਨਹੀਂ ਰਹੇਗੀ। ਹਾਂਜੀ।
ਕੀ ਨਾਮ ਹੈ ਬੇਟਾ?
ਜੀ, ਰਮਨਜੋਤ ਕੌਰ।
ਅੱਜ ਦੀ ਘਟਨਾ ਹੋਈ ਹੈ, ਕਿਵੇਂ ਹੋਈ ਹੈ? ਤੁਸੀਂ ਕਿੱਥੇ ਸੀ ਉਦੋਂ?
ਜੀ, ਸਾਰਿਆਂ ਨੇ ਹੀ ਥੱਲੇ ਪਏ ਸੀਗੇ, ਸਾਨੂੰ ਪਤਾ ਹੀ ਨਹੀਂ ਲੱਗਿਆ ਕਿਵੇਂ ਅੱਗ ਲੱਗੀ ਆ, ਕਿਵੇਂ ਨਹੀਂ ਲੱਗੀ।
ਕੋਈ ਪਟਾਕੇ ਪਟੂਕੇ ਤਾਂ ਨੀ ਤੁਸੀਂ ਚਲਾਏ ਸੀ, ਤੁਹਾਡੇ ਤੋਂ ਹੋਇਆ ਹੋਵੇ?
ਜੀ ਨਹੀਂ, ਅਸੀਂ ਨਹੀਂ ਚਲਾਏ ਗੇ। ਅਸੀਂ ਤਾਂ ਜੇ ਪਟਾਕੇ ਵੀ ਚਲਾਏ ਸੀ ਤਾਂ ਬਹੁਤ ਦੂਰ ਜਾ ਕੇ ਚਲਾਏ ਆ ਵੀ ਕਿਸੇ ਦਾ ਨੁਕਸਾਨ ਨਾ ਹੋਵੇ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਜੀ, 12 12:30 ਵਜੇ ਦੀ ਆ।
ਤੁਹਾਨੂੰ ਕੀ ਲੱਗਦਾ ਵੀ ਕਿਸੇ ਨੇ ਬਾਹਰੋਂ ਪਟਾਕੇ ਚਲਾਏ, ਉਹਦੇ ਨਾਲ ਅੱਗ ਲੱਗੀ ਹੈ ਪੁੱਤ?
ਜੀ, ਪਤਾ ਹੀ ਨਹੀਂ ਕਿਵੇਂ ਲੱਗੀ ਆ, ਜਵਾਕ ਚਲਾਈ ਜਾਂਦੇ ਸੀ ਪਟਾਕੇ, ਹੁਣ ਦੀਵਾਲੀ ਦਾ ਟਾਈਮ ਸੀਗਾ, ਪਤਾ ਹੀ ਨਹੀਂਗਾ।
ਕੀ ਕੰਮ ਕਰਦੇ ਡੈਡੀ ਤੁਹਾਡੇ?
ਜੀ, ਡੈਡੀ ਦਿਹਾੜੀ ਕਰਦੇ ਆ।
ਤੁਸੀਂ ਕਿੰਨਵੀਂ ਚ ਪੜ੍ਹਦੇ ਆ?
ਜੀ, ਮੈਂ 10ਵੀਂ ਚ।
ਤੁਹਾਡੀਆਂ ਕਿਤਾਬਾਂ ਵਗੈਰਾ ਸਾਰਾ ਕੁਝ ਸੜ ਗਿਆ?
ਹਾਂਜੀ, ਉਹ ਦੇਖੋ ਸਾਰੀਆਂ ਉੱਤੇ ਮੱਚੀਆਂ ਪਈਆਂ ਵਾ।
ਮੰਮੀ ਕੀ ਕੰਮ ਕਰਦੇ ਸੀ?
ਜੀ, ਮੰਮਾ ਘਰਾਂ ਦਾ ਕੰਮ ਕਰਦੇ ਆ।
ਅੱਛਾ, ਘਰਾਂ 'ਚ ਕੰਮ ਕਰਕੇ ਉਹਨਾਂ ਨੇ ਸਾਰਾ ਸਮਾਨ ਬਣਾਇਆ ਸੀਗਾ।
ਹਾਂਜੀ, ਬਾਕੀ ਮੰਮਾ ਕਹਿੰਦੇ ਆ ਵੀ ਵਿਆਹ ਕਰਨੇ ਆ ਸਾਡੇ, ਉਹਨਾਂ ਕਰਕੇ ਵੀ ਉਹਨਾਂ ਨੇ ਬੜੀ ਮਿਹਨਤ ਕੀਤੀ ਸੀਗੀ।
ਜਿਹੜਾ ਸਮਾਨ ਉਹਨਾਂ ਨੇ ਤੁਹਾਡੇ ਵਾਸਤੇ ਬਣਾਇਆ।
ਹਾਂਜੀ।
ਤੁਹਾਡਾ ਸਾਈਕਲ ਵੀ ਸੜ ਗਿਆ?
ਹਾਂਜੀ, ਮੇਰਾ ਸਾਈਕਲ ਵੀ ਸਾਰਾ ਸੜ ਗਿਆ, ਉਹ ਦੇਖ ਸਕਦੇ ਹੋ।
ਤੁਹਾਡਾ ਮੋਬਾਈਲ ਨੰਬਰ ਕਿੰਨਾ?
ਜੀ, ਸਾਡਾ ਹੈਗਾ ਵਾ 97801 82415।
ਇਹ ਤੁਹਾਡੀ ਮਾਤਾ ਦਾ ਫੋਨ ਹੈ ਨਾ?
ਜੀ ਹਾਂਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ, ਸਰਕਾਰ ਤੋਂ?
ਅਸੀਂ ਤਾਂ ਜੀ ਇਹੀ ਮੰਗ ਕਰਦੇ ਹਾਂ ਵੀ ਜਿੰਨਾ ਹੋ ਸਕੇ ਸਾਨੂੰ ਉਨੀ ਮਦਦ ਕਰ ਦਿਓ, ਬਾਕੀ ਸਾਡਾ ਬਹੁਤ ਨੁਕਸਾਨ ਹੋਇਆ ਵਾ। ਵੀ ਅੱਜ ਵਿਸ਼ਵਕਰਮਾ ਡੇ ਆ, ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦੀ ਹਾਂ, ਜੇ ਤੁਸੀਂ ਪਟਾਕੇ ਵੀ ਚਲਾਉਂਦੇ ਆ ਤਾਂ ਸਾਵਧਾਨੀ ਨਾਲ ਚਲਾਈਓ ਵੀ ਕਿਸੇ ਦਾ ਨੁਕਸਾਨ ਨਾ ਹੋਵੇ। ਹੁਣ ਸਾਡਾ ਤਾਂ ਜਿਹੜਾ ਨੁਕਸਾਨ ਹੋ ਗਿਆ ਵਾ ਉਹ ਤਾਂ ਹੋ ਗਿਆ ਵਾ, ਪਰ ਕਿਸੇ ਹੋਰ ਦਾ ਨਾ ਹੋਵੇ, ਇਹੀ ਮੰਗ ਕਰਦੇ।
ਆਹ ਜਿਹੜੀ ਘਟਨਾ ਹੋਈ, ਤੁਹਾਡਾ ਘਰ ਕਿੱਥੇ ਕੁ ਹੈ?
ਸਾਡਾ ਵੀਰ ਜੀ ਆਹ ਨਾਲ ਹੀ ਹੈ ਘਰ ਇਹਨਾਂ ਦੇ। ਵਿਚਾਰੇ ਗਰੀਬ ਪਰਿਵਾਰ ਸੀਗੇ, ਸਾਨੂੰ ਤਾਂ ਪਤਾ ਹੀ ਸੁਬਾਹ ਲੱਗਾ ਜਦੋਂ ਇਹਨਾਂ ਦੇ ਆਹ ਕੁਛ ਇੰਨਾ ਕੁਛ ਹੋ ਗਿਆ। ਸਾਨੂੰ ਤਾਂ ਪਹਿਲਾਂ ਰਾਤੀ ਪਤਾ ਹੀ ਨਹੀਂ ਲੱਗਿਆ, ਕਿਉਂਕਿ ਸਾਰੇ ਆਪਦੇ ਆਪਦੀ ਦੀਵਾਲੀ ਮਨਾਉਣ ਵਿੱਚ ਮਸਤ ਸੀਗੇ ਤੇ ਵਿਚਾਰਿਆਂ ਦਾ ਪਤਾ ਹੀ ਨਹੀਂ ਲੱਗਿਆ ਸਾਨੂੰ ਤਾਂ। ਇੱਕ ਹੈ ਉੱਪਰ ਸੀਗਾ, ਇਹਨਾਂ ਨੂੰ ਵੀ ਨਹੀਂ ਵਿਚਾਰਿਆਂ ਨੂੰ, ਇਹ ਤਾਂ ਆਪ ਕਹਿੰਦੇ ਸਾਨੂੰ ਨਹੀਂ ਪਤਾ ਲੱਗਿਆ ਕਿਵੇਂ ਹੋਇਆ। ਵਿਚਾਰਾ ਗਰੀਬ ਪਰਿਵਾਰ ਸੀ, ਮਸਾਂ ਵਿਚਾਰਿਆਂ ਦਾ ਬੇਟੀਆਂ ਵਾਸਤੇ ਕੰਬਲ ਕੁੰਬਲ ਵਿਚਾਰਿਆਂ ਨੇ ਦਾਜ ਬਣਾ ਕੇ ਰੱਖਿਆ ਸੀ। ਬੇਟੀਆਂ ਹੀ ਆ ਵਿਚਾਰਿਆਂ ਦੇ ਦੋਵੇਂ ਬੇਟੀਆਂ ਹੀ ਆ ਵਿਚਾਰਿਆਂ ਦੇ, ਕੋਈ ਮੁੰਡਾ ਵੀ ਹੈ ਨਹੀਂਗਾ। ਵਿਚਾਰਿਆਂ ਨੇ ਮਸਾਂ ਸਮਾਨ ਬਣਾਇਆ ਸੀ, ਕੰਬਲ ਵਗੈਰਾ, ਭਾਂਡੇ।
ਕਿੰਨਾ ਕੁ ਨੁਕਸਾਨ ਹੋ ਗਿਆ ਹੋਊਗਾ?
ਵਿਚਾਰਿਆਂ ਦਾ ਬਹੁਤ ਨੁਕਸਾਨ ਹੋ ਗਿਆ ਵੀਰ ਜੀ।
ਬਹੁਤ ਨੁਕਸਾਨ ਹੋ ਗਿਆ।
ਇਹ ਕੰਮ ਕੀ ਕਰਦੇ ਆ ਜੀ?
ਗਰੀਬ ਵਿਚਾਰੇ। ਇਹ ਵਿਚਾਰਾ ਦਿਹਾੜੀ ਜਾਂਦਾ ਹੈ ਵੀਰ, ਤੇ ਆ ਦੀਦੀ ਵਿਚਾਰੀ ਹੈ, ਇਹ ਵਿਚਾਰੀ ਘਰਾਂ ਦਾ ਕੰਮ ਕਰਦੀ ਹੈ ਵੀਰ ਜੀ, ਤੇ ਵਿਚਾਰਿਆਂ ਦੀ ਮਦਦ ਕੀਤੀ ਜਾਵੇ। ਉਹ ਸਾਰੀਆਂ ਰਜਾਈਆਂ ਰਜੂਈਆਂ ਵਿਚਾਰਿਆਂ ਨੇ ਬਣਾ ਕੇ ਰੱਖੀਆਂ ਸੀਗੀਆਂ, ਉਹ ਵੀ ਸਾਰਾ ਕੁਝ ਮੱਚ ਗਿਆ। ਉਹ ਦੇਖ ਸਕਦੇ ਆ ਰੂੰ ਕਿਵੇਂ ਪਈ ਆ। ਚਲ ਵਿਚਾਰਿਆਂ ਨੂੰ ਇਹ ਸੀਗਾ ਚਲ ਹੌਲੀ ਹੌਲੀ ਦਾਜ ਬਣਾ ਕੇ, ਹਰੇਕ ਮਾਂ ਪਿਓ ਨੂੰ ਹੁੰਦਾ ਹੀ ਆ ਵੀ ਚਲ ਆਪਾਂ ਦਾਜ ਬਣਾ ਕੇ ਰੱਖ ਲਈਏ। ਵਿਚਾਰਿਆਂ ਨੇ ਬਣਾ ਬਣਾ ਕੇ ਰੱਖਿਆ ਸੀਗਾ। 18 19 19 ਸਾਲ ਦੀਆਂ ਬੇਟੀਆਂ ਹੋਈਆਂ ਪਈਆਂ ਵਾ, ਤੇ ਵੀ ਚੱਲ ਇਹਨਾਂ ਨੇ ਕਿਹਾ ਸੀ ਵਿਆਹ ਕਰਾਂਗੇ, ਤੇ ਵਿਚਾਰਿਆਂ ਦਾ ਸਾਰਾ ਦਾਜ ਵਿਚਾਰਿਆਂ ਦਾ ਮੱਚ ਗਿਆ। ਤੇ ਵਿਚਾਰਿਆਂ ਦੀ ਮਦਦ ਕੀਤੀ ਜਾਵੇ, ਬਸ ਹੱਥ ਜੋੜ ਕੇ ਇਹੀ ਬੇਨਤੀ ਹੈ।
ਪਟਾਕਿਆਂ ਬਾਰੇ ਕੀ ਅਪੀਲ ਕਰਦੇ ਹੋ?
ਜਿਹੜੇ ਜੀ ਇਹ ਦੀਵਾਲੀ ਤੇ ਹੁਣ ਲੋਕ ਪਟਾਕੇ ਅੰਨ੍ਹੇਵਾਹ ਚਲਾਉਂਦੇ ਆ।
ਹਾਂ, ਦੀਵਾਲੀ ਤੇ ਪਟਾਕੇ ਵੀਰ ਜੀ ਵੀ ਨਹੀਂ ਚਲਾਉਣੇ ਚਾਹੀਦੇ ਗੇ। ਚਲੋ ਕਿਸੇ ਜੇ ਚਲਾਉਣੇ ਆ ਤਾਂ ਮਾੜੇ ਮੋਟੇ ਬੰਦਾ ਸੋਚ ਕੇ ਚਲਾਵੇ ਵੀ ਕਿੱਧਰ ਨੂੰ ਜਾਊਗਾ ਪਟਾਕਾ ਜਾਂ ਕਿਵੇਂ। ਹੁਣ ਇਹਨਾਂ ਦੇ ਵਿਚਾਰਿਆਂ ਦੇ ਉੱਤੇ ਬਾਹਰ ਨਹੀਂ ਲੱਗਾ ਸੀ, ਕੱਪੜਾ ਹੀ ਪਾਇਆ ਸੀਗਾ। ਛੱਤ ਵੀ ਸੜ ਗਈ ਸਾਰੀ, ਪੇਟੀ ਵੀ ਸੜ ਗਈ, ਸਾਰਾ ਕੁਝ ਵਿਚਾਰਿਆਂ ਦਾ ਵੇਖ ਲਓ ਤੁਸੀਂ ਆਪ ਹੀ, ਤੁਹਾਡੇ ਸਾਹਮਣੇ ਸਵਾਹ ਹੋਇਆ ਪਿਆ ਵਾ ਵਿਚਾਰਿਆਂ ਦਾ ਸਾਰਾ ਕੁਝ ਮੱਚ ਕੇ। ਆਹ ਦੇਖ ਲਓ, ਤੁਸੀਂ ਆਪ ਹੀ ਦੇਖ ਸਕਦੇ।
ਜਿਨ੍ਹਾਂ ਦੇ ਅੱਗ ਲੱਗੀ ਹੈ, ਕੌਣ ਹੈ ਤੁਹਾਡੇ?
ਇਹ ਮੇਰੀ ਬੇਟੀ ਦਾ ਜੀ, ਉਹਨਾਂ ਦੇ ਘਰੇ ਅੱਗ ਲੱਗੀ ਹੈ ਜੀ। ਲੜਕੀਆਂ ਵਾਸਤੇ ਇਹਨਾਂ ਨੇ ਦਾਜ ਬਣਾਇਆ ਸੀਗਾ, ਸਾਰਾ ਸਾਰਾ ਸੜ ਕੇ ਸਵਾਹ ਹੋ ਗਿਆ। ਸਾਈਕਲ ਵਗੈਰਾ ਸਾਰੇ, ਕਿਤਾਬਾਂ, ਸਾਰਾ ਕੁਛ ਸੜ ਕੇ ਸਵਾਹ ਹੋ ਗਿਆ। ਛੱਤ ਵੀ ਸੜ ਗਈ ਜੀ ਇਹਨਾਂ ਦੀ। ਪੇਟੀ ਨੂੰ ਵੀ ਅੱਗ ਲੱਗ ਸਾਨੂੰ ਰਾਤ ਦੇ 1 ਵਜੇ ਫੋਨ ਗਿਆ ਸੀਗਾ ਜੀ।
ਤੁਹਾਨੂੰ ਕਦੋਂ ਪਤਾ ਲੱਗਿਆ ਜੀ ਅੱਗ ਲੱਗੀ ਦਾ?
ਅਸੀਂ ਫਿਰ ਸੁਬਾਹ ਆਏ, ਸਾਰਾ ਦੇਖਿਆ।
ਸਮਾਜ ਸੇਵੀ ਸੰਸਥਾਵਾਂ ਤੋਂ ਹੁਣ ਕੀ
ਸਮਾਜ ਸੇਵੀ ਸੰਸਥਾ ਤੋਂ ਅਸੀਂ ਮਦਦ ਕਹਿੰਦੇ ਹਾਂ ਜੀ, ਇਹਨਾਂ ਦੇ ਬੇਟੀਆਂ ਹੀ ਆ ਜੀ ਦੋ, ਤੇ ਗਰੀਬ ਆ ਇਹ, ਲੋਕਾਂ ਦੇ ਘਰਾਂ ਦਾ ਕੰਮ ਕਰਕੇ ਇਹਨਾਂ ਨੇ ਸਮਾਨ ਬਣਾਇਆ ਸੀਗਾ।
ਸਾਹਮਣੇ ਦੇਖ।
ਇਸ ਕਰਕੇ ਇਹਨਾਂ ਦੀ ਮਦਦ ਜਿੰਨੀ ਹੋ ਸਕਦੀ ਹੈ, ਸਮਾਜ ਸੇਵੀ ਸੰਸਥਾ, ਇਲਾਕੇ ਦਾ ਐਮਐਲਏ ਤੇ ਐਮਸੀ ਵਗੈਰਾ ਸਾਰੇ ਇਹਨਾਂ ਦੀ ਮਦਦ ਕਰੋ ਜੀ। ਪ੍ਰਸ਼ਾਸਨ ਤੋਂ ਅਸੀਂ ਮਦਦ।
ਕੀ ਕੰਮ ਕਰਦੇ ਆ ਪ੍ਰਾਹੁਣੇ ਤੁਹਾਡਾ?
ਲੇਬਰ ਦਾ ਕੰਮ ਕਰਦਾ ਜੀ, ਤੇ ਮੇਰੀ ਬੇਟੀ ਘਰਾਂ ਦਾ ਕੰਮ ਕਰ।
ਡਬਲ ਪੰਗਾ ਨਾਲੇ।
ਇੱਧਰ ਜੀ।
ਕੰਮ ਕੀ ਕਰਦੇ?
ਇਹ ਦਿਹਾੜੀ ਦੇ
ਦਿਹਾੜੀ ਕਰਦੇ।
ਹਾਂ।
ਨਹੀਂ ਜੀ, ਦੋ ਲੜਕੀਆਂ।
ਆਵੇ ਆਹ ਕੁੜੀ ਦਾ ਸਮਾਨ।
ਕੁੜੀਆਂ ਕੁੜੀਆਂ?
ਹਾਂ, ਇਹਦੇ ਕੁੜੀਆਂ ਹੀ ਆ ਦੋ।
ਅੱਛਾ।
ਬੁਲਾ ਲੈਣੇ, ਕੋਈ ਨਹੀਂ।
ਇਹ ਤਾਂ ਕੁੜੀ ਚੜ ਕੋਈ ਨਹੀਂ, ਕਹਿੰਦੀ ਮੇਰਾ ਦਿਲ ਨਹੀਂ ਕਰਦਾ ਚਾਹ ਨੂੰ ਚੜਨ। ਇਹ ਤਾਂ ਹੁਣ ਆਈ ਆਈ, ਇਹ ਤਾਂ ਰਾਤ ਨੂੰ ਨਹੀਂ ਆਈਗੀ।
ਭੇਜ ਦੂੰਗਾ, ਕੋਈ ਨਹੀਂ, ਤੁਸੀਂ ਆ ਵਾਈਟ ਕਰ ਲਓ।